ਸਰਨ ਸੁਖੋ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਲੁਰ ਅਰਸੋਂ ਕੁਰਸੋਂ ਛੱਟੀਆਂ ਤੁਦਿ ਢਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸਜਣ ਸੱਚਾ ਪਾਤਸ਼ਾਹ ਸਿਰਸ਼ੋਂ ਦਾਸ਼ੋ ਜਿਸ ਪਾਸ ਬਹਿਟਿਓ ਸੋਹੀਐ ਸਭਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸ਼ੋ ਦਾ ਸ਼ਾਹੋ ਜਿਸ ਪਾਸ ਬਹਿ ਸਬਨਾ ਦਾ ਵੀ ਸਾਹੋ ਸਤਨਾ ਸ਼੍ਰੀ ਵਾਹਿਗੁਰੂ ਨਰ ਸ੍ਰੀ ਮਹਲਾ ਪੰਜਵਾਂ ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ गा चरण कमल जाका मनरागे अमे सरोवर पागा ਜਿਸ ਕਾ ਬਿਸਰਾ ਪ੍ਰਾਨ ਪਤ ਦਾਤਾ ਸੋਈ ਗਨ ਹੋ ਅਭਾਗਾ ਚਰਨ ਕਮਲ ਜਾ ਕ ਮਨ ਰਗਿਓ ਅਮੇਸ ਰੂਵਰ ਪਾਗਾ ਤੇਰਾ ਜਨ ਰਾਮ ਨਾਮ ਰੰਗ ਜਾਗਾ ਆਲਸ ਜੀਤ ਗਿਆ ਸਭ ਤਨ ਤੇ ਰੀਤਮ ਸਿਉ ਮਨ ਲਾਗਾ ਰਹਾ ਜਹ ਜਹ ਪੀਖੋ ਤਹ ਨਰ ਹਰਤਾ ਮਹਤਾਗਾ ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ ਜਹ ਜਹ ਪੀਖੋ ਤਹ ਨਰਾਇਣ ਸਗਲ ਘਟਾ ਮਹਿ ਤਾਗਾ ਨਾਮ ਉਦਕ ਪੀਵਤ ਜਨ ਨਾਨਕ ਯੋਗੇ ਸਭ ਅਨਰਾਗਾ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤਨ ਸ੍ਰੀ ਮਹਲਾ ਪੰਜਵਾਂ ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ ਸੋਈ ਗਨਹੋ ਅਭਾਗਾ ਚਰਨ ਕਮਲ ਜਾ ਕਾ ਮਨ ਰੰਗਿਓ ਅਮੇਸਰੋਵਰ ਪਾ